ਬੱਲੇ ਬੱਲੇ ਬਈ ਪੁੰਨਿਆਂ ਦਾ ਚੰਨ ਬਣ ਕੇ, ਬੱਲੇ ਬੱਲੇ ਬਈ ਪੁੰਨਿਆਂ ਦਾ ਚੰਨ ਬਣ ਕੇ, ਵੀਰਾ ਆਈ ਵੇ ਭੈਣ ਦੇ ਵਿਹੜੇ, ਪੁੰਨਿਆਂ ਦਾ ਚੰਨ ਬਣ ਕੇ। ਬੱਲੇ ਬੱਲੇ ਬਈ ਬੱਲੇ ਬੱਲੇ, ਬੱਲੇ ਬੱਲੇ ਬਈ ਚੁੱਕ ਕੇ ਭਤੀਜੇ ਨੂੰ, ਨੀ ਮੈਂ ਬਿਨ ਪੌੜੀ ਚੜ੍ਹ ਜਾਵਾਂ, ਚੁੱਕ ਕੇ ਭਤੀਜੇ ਨੂੰ। ਬੱਲੇ ਬੱਲੇ ਬਈ ਬੱਲੇ ਬੱਲੇ, ਬੱਲੇ ਬੱਲੇ ਬਈ ਭਾਬੋ ਨੇ ਮੈਂ ਝਿੜਕੀ, ਵੀਰਾ ਤੇਰੀ ਵੇ ਸੱਦੀ ਮੈਂ ਆਈ, ਭਾਬੋ ਨੇ ਮੈਂ ਝਿੜਕ ਦਿੱਤੀ, ਵੀਰਾ ਤੇਰੀ ਵੇ ਸੱਦੀ ਮੈਂ ਆਈ, ਭਾਬੋ ਨੇ ਮੈਂ ਝਿੜਕ ਦਿੱਤੀ। ਬੱਲੇ ਬੱਲੇ ਬਈ ਬੱਲੇ ਬੱਲੇ, ਬੱਲੇ ਬੱਲੇ ਵੀ ਵੀਰ ਮੇਰੇ ਧਰਮੀ ਨੇ ਸਣੇ ਬਲਦ ਗੱਡਾ ਪੁੰਨ ਕੀਤਾ, ਵੀਰ ਮੇਰੇ ਧਰਮੀ ਨੇ ਸਣੇ ਬਲਦ ਗੱਡਾ ਪੁੰਨ ਕੀਤਾ, ਵੀਰ ਮੇਰੇ ਧਰਮੀ ਨੇ। ਬੱਲੇ ਬੱਲੇ ਬਈ ਬੱਲੇ ਬੱਲੇ, ਬੱਲੇ ਬੱਲੇ ਪੰਜ ਵੀਰ ਮੱਸਿਆ ਚੱਲੇ, ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ, ਪੰਜ ਵੀਰ ਮੱਸਿਆ ਚੱਲੇ। ਬੱਲੇ ਬੱਲੇ ਬਈ ਬੱਲੇ ਬੱਲੇ, ਬੱਲੇ ਬੱਲੇ ਬਈ ਜੇ ਵੀਰ ਹੁੰਦਾ ਆਪਣਾ, ਨਦੀਆਂ ਚੀਰ ਮਿਲ ਜਾਂਦਾ, ਜੇ ਵੀਰ ਹੁੰਦਾ ਆਪਣਾ। ਬੱਲੇ ਬੱਲੇ ਬਈ ਬੱਲੇ ਬੱਲੇ, ਬੱਲੇ ਬੱਲੇ ਬਈ ਸਰਵਨ ਵੀਰ ਕੁੜੀਓ, ਮੈਨੂੰ ਸੌਣ ਚੜੇ ਲੈਣ ਆਇਆ ਨੀ ਸਰਵਨ ਵੀਰ ਕੁੜੀਓ। ਬੱਲੇ ਬੱਲੇ ਬਈ ਬੱਲੇ ਬੱਲੇ, ਬੱਲੇ ਬੱਲੇ ਨੀ ਜਿੰਨੀ ਰਾਹੀਂ ਵੀਰ ਲੰਘਣਾ, ਨੀ ਮੈਂ ਅਤਰ ਛਿੜਕਦੀ ਆਵਾਂ, ਜਿੰਨੀ ਰਾਹੀਂ ਵੀਰ ਲੰਘਣਾ, ਨੀ ਮੈਂ ਅਤਰ ਛਿੜਕਦੀ ਆਵਾਂ, ਜਿੰਨੀ ਰਾਹੀਂ ਵੀਰ ਲੰਘਣਾ। ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ। ਰਾਹੇ ਰਾਹੇ ਜਾਂਦਾ ਮੁੰਡਿਆਂ ਰੱਬ ਯਾਦ ਨਾ ਤੇਰੇ, ਰਾਹੇ ਰਾਹੇ ਜਾਂਦਾ ਮੁੰਡਿਆਂ ਰੱਬ ਯਾਦ ਨਾ ਤੇਰੇ, ਤੂੰ ਮੇਰੇ ਤੇ ਆਸ਼ਿਕ ਹੋ ਗਿਆ ਨੌ ਨੌ ਮਾਰਦਾ ਗੇੜੇ, ਸੁਰਤ ਭੁਲਾ ਦੂੰਗੀ ਜੇ ਵਸ ਪੈ ਗਿਆ ਮੇਰੇ ਵੇ, ਸੁਰਤ ਭੁਲਾ ਦੂੰਗੀ ਜੇ ਵਸ ਪੈ ਗਿਆ ਮੇਰੇ ਵੇ, ਸੁਰਤ ਭੁਲਾ ਦੂੰਗੀ। ਇੱਕ ਨਾ ਲਾਵੀਂ ਤੂੰ ਸੱਸੇ ਕੰਨਾਂ ਦੀਆਂ ਵਾਲੀਆਂ, ਦੂਜੀ ਨਾ ਲਾਵੀਂ ਮੇਰੇ ਗੁੱਟ ਦੀ ਕੜੀ, ਮੈਂ ਵੀ ਭੰਨੂਗੀ ਸੱਸੇ ਤੇਰੇ ਪੁੱਤ ਦੀ ਅੜੀ, ਮੈਂ ਵੀ ਭੰਨੂਗੀ ਸੱਸੇ ਤੇਰੇ ਪੁੱਤ ਦੀ ਅੜੀ। ਜੇਠ ਮੇਰੇ ਨੇ ਬੋਤਾ ਲਿਆਂਦਾ, ਬੋਤਾ ਅੱਖੋਂ ਕਾਣਾ, ਨੀ ਜੇਠ ਮੇਰੇ ਨੇ ਬੋਤਾ ਲਿਆਂਦਾ, ਬੋਤਾ ਅੱਖੋਂ ਕਾਣਾ। ਮੈਨੂੰ ਕਹਿੰਦਾ ਬੈ ਭਰਜਾਈਏ ਦੂਰ ਕਿਤੇ ਜੇ ਜਾਣਾ, ਮੈਂ ਵੀ ਚੌੜੀ ਹੋ ਕੇ ਬਹਿ ਗਈ, ਸਾਰੀਆਂ ਬੱਸਾਂ ਲੰਘਾਈਆਂ ਨੀ ਬੋਤਾ ਲੰਘ ਮਾਰੇ, ਮੇਰਾ ਜੇਠ ਮਾਰੇ ਟਰਾਈਆਂ, ਨੀ ਬੋਤਾ ਲੰਘ ਮਾਰੇ, ਮੇਰਾ ਜੇਠ ਮਾਰੇ ਟਰਾਈਆਂ, ਨੀ ਬੋਤਾ ਲੰਘ ਮਾਰੇ। ਤੂੰ ਜਿੱਤ ਗਈ ਗਿੱਧਾ ਹਾਰ ਗਿਆ ਨੀ, ਤੂੰ ਜਿੱਤ ਗਈ ਗਿੱਧਾ ਹਾਰ ਗਿਆ ਨੀ, ਤੇਰਾ ਨਖਰਾ ਕਹਿਰ ਗੁਜ਼ਾਰ ਗਿਆ। ਗੁੱਤ ਖੁੱਲ੍ਹ ਕੇ ਗਲ ਵਿੱਚ ਪੈ ਗਏ ਤੇਰੇ ਵਾਲ ਕੁੜੇ, ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ, ਨੀ ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ। ਦੰਦ ਕੌਡੀਆਂ ਬੁੱਲ੍ਹ ਪਤਾਸੇ ਅੱਖਾਂ ਟੂਣੇ ਹਾਰੀਆਂ, ਦੰਦ ਕੌਡੀਆਂ ਬੁੱਲ੍ਹ ਪਤਾਸੇ ਅੱਖਾਂ ਟੂਣੇ ਹਾਰੀਆਂ। ਸੁਣ ਵੇ ਚੋਬਰ ਮੁੰਡਿਆ ਤੇਰੇ ਤੇ ਸ਼ਰਤਾਂ ਲਾਉਣ ਕੁਆਰੀਆਂ, ਸੁਣ ਵੇ ਚੋਬਰ ਮੁੰਡਿਆ ਤੇਰੇ ਤੇ ਸ਼ਰਤਾਂ ਲਾਉਣ ਕੁਆਰੀਆਂ। ਰਾਤੀ ਤਾਂ ਕਹਿੰਦਾ ਤੈਨੂੰ ਕਾਂਟੇ ਮੈਂ ਕਰਾ ਦਿਆਂ, ਰਾਤੀ ਤਾਂ ਕਹਿੰਦਾ ਤੈਨੂੰ ਕਾਂਟੇ ਮੈਂ ਕਰਾ ਦਿਆਂ, ਦੇਣੇ ਨੂੰ ਤਾਂ ਦੇ ਗਿਆ ਜਵਾਬ ਬੀਬੀ ਨਾਨੀ ਦੇ, ਨੀ ਤੇਰਾ ਵੀਰ ਬੜਾ ਪੱਤੇਬਾਜ਼ ਬੀਬੀ ਨਾਨੀ ਦੇ, ਤੇਰਾ ਵੀਰ ਬੜਾ ਪੱਤੇਬਾਜ਼ ਬੀਬੀ ਨਾਨੀ ਦੇ, ਨੀ ਤੇਰਾ ਵੀਰ ਬੜਾ ਪੱਤੇਬਾਜ਼ ਬੀਬੀ ਨਾਨੀ ਦੇ।